ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾਅ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਇਹ ਕਹਾਵਤ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਆਪਾਂ ਕੀ ਹੈ ਨਾ, ਆਪਾਂ ਖੁਸ਼ੀਆਂ ਭਾਲਦੇ ਫਿਰਦੇ ਰਹਿੰਦੇ ਹਾਂ ਵੀ ਮੈਨੂੰ ਬਾਹਰੋਂ ਖੁਸ਼ੀ ਮਿਲੂਗੀ। ਬਾਹਰੋਂ ਖੁਸ਼ੀ ਨਹੀਂ ਮਿਲਦੀ ਜੀ, ਖੁਸ਼ੀ ਤਾਂ ਆਪਣੇ ਅੰਦਰ ਹੀ ਹੁੰਦੀ ਹੈ ਅਤੇ ਅੰਦਰੋਂ ਹੀ ਆਪਾਂ ਨੂੰ ਖੁਸ਼ ਹੋਣਾ ਪੈਂਦਾ ਹੈਗਾ। ਬਾਹਰੋਂ ਤੁਸੀਂ ਜਿੰਨਾ ਮਰਜ਼ੀ ਸੋਚ ਲਓ ਵੀ ਮੈਨੂੰ ਬਾਹਰਲਾ ਬੰਦਾ ਕੋਈ ਖੁਸ਼ ਕਰ ਦੂਗਾ, ਉਹ ਤੁਹਾਨੂੰ ਦੁੱਖ ਤਾਂ ਚਾਹੇ ਦੇ ਦੇ, ਪਰ ਕੋਈ ਖੁਸ਼ ਨਹੀਂ ਕਰਦਾ ਹੈਗਾ, ਕਿਉਂਕਿ ਉਹ ਖੁਸ਼ ਤਾਂ ਕਰੂ ਜੇ ਉਹ ਆਪ ਖੁਸ਼ ਹੋਊਗਾ। ਉਹ ਤਾਂ ਵਿਚਾਰਾ ਆਪ ਟੈਨਸ਼ਨ ਦਾ ਸ਼ਿਕਾਰ ਹੋਇਆ ਪਿਆ। ਅੱਜ ਕੱਲ੍ਹ ਤੁਸੀਂ ਕਿਸੇ ਨੂੰ ਛੇੜ ਕੇ ਦੇਖ ਲਓ, ਸਭ ਨੂੰ ਟੈਨਸ਼ਨ ਹੈ, ਹਰੇਕ ਇਨਸਾਨ ਨੂੰ ਟੈਨਸ਼ਨ ਹੈ ਜੀ। ਕਿਸੇ ਬੱਚੇ ਨੂੰ ਛੇੜ ਲਓ, ਬੱਚੇ ਅੱਜ ਕੱਲ੍ਹ ਸਕੂਲ ਦਾ ਕੰਮ ਕਰਦੇ ਕਰਦੇ ਬਹਿ ਜਾਂਦੇ ਚੁੱਪ ਕਰਕੇ। ਜੇ ਉਹਨਾਂ ਨੂੰ ਪੁੱਛੇ ਨਾ ਵੀ ਬੇਟਾ ਤੁਸੀਂ ਚੁੱਪ ਕਰਕੇ ਕਿਉਂ ਬੈਠੇ ਆ, ਤੁਸੀਂ ਸਾਨੂੰ ਇੱਕ ਵਾਰੀ ਬੁਲਾਓ ਨਾ, ਕਹਿੰਦੇ ਅਸੀਂ depresion 'ਚ ਹੈ। ਵੀ ਮੈਨੂੰ ਹੁਣ ਸਮਝ ਨਹੀਂ ਆਉਂਦੀ ਵੀ ਇਹ depresion ਦਾ ਐਡਾ ਵੱਡਾ ਫੈਸ਼ਨ ਕਿਉਂ ਬਣ ਗਿਆ। depresion 'ਚ ਆਪਾਂ ਤਾਂ ਚਲੇ ਗਏ ਕਿਉਂਕਿ ਆਪਾਂ ਨਾ ਥੋੜ੍ਹਾ ਜਿਹਾ ਇੱਕ ਤਾਂ ਮੋਬਾਈਲਾਂ ਨੂੰ ਜ਼ਿਆਦਾ ਦੇਖਣ ਲੱਗ ਗਏ, ਘਟਨਾ ਹੁੰਦੀਆਂ ਰਹਿੰਦੀਆਂ ਨੇ। ਅੱਗੇ ਕਿਸੇ ਨੂੰ ਕਿਤੇ ਪਤਾ ਲੱਗਦਾ ਕਿੰਨੇ ਚਿਰ ਬਾਅਦ, ਹੁਣ ਆਪਾਂ ਨੂੰ ਹੱਥੋਂ ਹੱਥ ਫਲਾਣੀ ਜਗ੍ਹਾ 'ਤੇ ਘਟਨਾ ਹੋ ਗਈ, ਉਹ ਆਪਾਂ ਨੂੰ ਹੱਥੋਂ ਹੱਥ ਪਤਾ ਲੱਗ ਜਾਂਦਾ ਵੀ ਹਾਂਜੀ ਉੱਥੇ ਆਹ ਕੰਮ ਹੋ ਗਿਆ ਜੀ, ਉੱਥੇ ਆਹ ਹੋ ਗਿਆ। ਉਹਦਾ ਕੁਛ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਟੈਨਸ਼ਨ ਜ਼ਿਆਦਾ ਬਣ ਜਾਂਦੀ ਹੈਗੀ ਹੈ। ਕੁਛ ਆਪਾਂ ਫਰੀ ਰਹਿਣ ਲੱਗ ਗਏ, ਮਸ਼ੀਨੀ ਯੁੱਗ ਆ ਗਿਆ, ਮਸ਼ੀਨਾਂ ਨੇ ਸਾਰੇ ਕੰਮ ਕਰਨੇ ਨੇ, ਹੁਣ ਗੱਪ ਵਾਂਗੂ ਸਾਰੇ ਕੰਮ ਹੋ ਜਾਂਦੇ ਨੇ। ਅੱਗੇ ਕੀ ਹੁੰਦਾ ਸੀਗਾ ਵੀ ਜੇ ਦਾਣੇ ਵੀ ਕੱਢਦੇ ਖੇਤਾਂ ਦੇ ਵਿੱਚ ਹੈ ਨਾ, ਤਾਂ ਦੋ ਦੋ ਮਹੀਨੇ ਪਿੜਾਂ ਦੇ ਵਿੱਚ ਹੀ ਨਿਕਲ ਜਾਂਦੇ ਸੀਗੇ, ਖੇਤ ਦੇ ਵਿੱਚ ਹੀ ਨਿਕਲ ਜਾਂਦੇ ਦਾਣੇ ਕੱਢਦਿਆਂ ਦੇ। ਅਤੇ ਹੁਣ ਕੀ ਆ, ਹੁਣ ਤਾਂ ਮਸ਼ੀਨ ਆਈ ਜੀ, ਅੱਜ ਉਹਦੇ ਲੱਗੀ ਆ, ਅੱਜ ਆਪਣੇ ਲੱਗੀ ਹੈ, ਮਸ਼ੀਨ ਆਈ ਜੀ, ਚਲੋ ਜੀ ਉਹਦੀ ਪਤਾ ਲੱਗਦਾ ਜਦੋਂ ਡਰੰਮਾਂ ਦੇ ਵਿੱਚ ਪਾ ਦਿੰਦੇ ਨੇ ਸਿੱਧੇ ਹੀ। ਹੁਣ ਤਾਂ ਹਵਾ ਲਵਾਉਣ ਦੀ ਵੀ ਲੋੜ ਨਹੀਂ ਉਹਨਾਂ ਨੂੰ, ਸਿੱਧੇ ਡਰੰਮ ਭਰ ਦਿੰਦੇ ਆ, ਲਓ ਜੀ ਕੰਮ ਤੁਹਾਡਾ ਗਿਆ ਘੱਟ, ਠੀਕ ਹੈ। ਅੱਗੇ ਬੁੜੀਆਂ ਪੀਹਣ ਕਰਦੀਆਂ, ਕਣਕਾਂ ਸਾਫ਼ ਕਰਦੀਆਂ, ਸਾਰਾ ਕੁਛ ਹੁੰਦਾ। ਹੁਣ ਤਾਂ ਜੀ ਮਸ਼ੀਨ ਆ ਗਈ, ਚੱਕੀ ਬਾਹਰ 'ਚ ਆ ਗਈ, ਉਹਨੇ ਚੱਕੀ ਵਾਲੇ ਨੇ ਆਪੇ ਪੀਹਣਾ ਕਰਨਾ, ਆਪੇ ਉਹਨੇ ਕੰਮ ਸਵਾਰਤਾ, ਚਲੋ ਜੀ। ਉਹ ਵਿਹਲਾ ਦਿਮਾਗ ਹੋ ਜਾਂਦਾ ਜੀ, ਆਪਾਂ ਉਦੋਂ ਸੋਚੀ ਜਾਂਦੇ ਹਾਂ ਕੁਛ ਨਾ ਕੁਛ ਹੈ ਨਾ, ਅਤੇ ਉਹ ਦਿਮਾਗ 'ਚ ਆਪਣੇ ਬੈਠੀ ਜਾਂਦੀ ਹੈਗੀ ਹੈ। ਇਹ ਨਾ ਜਦੋਂ ਆਪਾਂ ਬੀਜੀ ਰਹਿਣ ਲੱਗ ਜਾਈਏ ਨਾ, ਉਦੋਂ ਟੈਨਸ਼ਨ ਨਹੀਂ ਨੇੜੇ ਆਉਂਦੀ ਆਪਣੇ। ਆ ਮੈਂ ਕਹਿੰਦੀ ਹਾਂ ਵੀ ਜੇ ਕਿਸੇ ਨੂੰ ਵੀ, ਮੇਰੇ ਕੋਲ ਬਹੁਤ ਕਾਲ ਆਉਂਦੇ ਨੇ, ਬਹੁਤ ਮੇਰੇ ਕੋਲ ਮਤਲਬ ਸਵੇਰੇ ਸ਼ਾਮ ਇਹਦੀਆਂ ਕਾਲਾਂ ਆਉਂਦੀਆਂ ਵੀ ਦੀਦੀ ਸਾਨੂੰ depresion ਹੋ ਗਿਆ ਜੀ, ਸਾਨੂੰ ਤੁਸੀਂ ਕੋਈ depresion ਦਾ ਦੱਸੋ, ਸਾਨੂੰ ਕੋਈ ਤੁਸੀਂ ਮਤਲਬ ਇਹਦੀ ਦਵਾਈ ਦੱਸੋ, ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਐਂ ਹੋ ਗਿਆ, ਸਾਨੂੰ ਵਾਹ ਹੋ ਗਿਆ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਜੀ, ਜਦੋਂ ਆਪਾਂ ਮਤਲਬ ਜਦੋਂ ਤਾਂ ਆਪਾਂ ਨੂੰ ਟਾਈਮ ਹੁੰਦਾ ਸੌਣ ਦਾ, ਉਦੋਂ ਤਾਂ ਆਪਾਂ ਫੋਨ ਲੈ ਕੇ ਬਹਿ ਜਾਂਦੇ ਹਾਂ, ਨੀਂਦ ਆਪਣੀ ਟਲ ਜਾਂਦੀ ਹੈ, ਫਿਰ ਆਪਾਂ ਨੂੰ ਨੀਂਦ ਨਹੀਂ ਆਉਂਦੀ, ਫਿਰ ਆਪਣਾ ਦਿਮਾਗ ਅਪਸੈਟ ਰਹਿਣ ਲੱਗ ਜਾਂਦਾ। ਅੱਧੀ ਬਿਮਾਰੀ ਤਾਂ ਆਪਾਂ ਆਪਣੇ ਆਪ ਹੀ ਲਾ ਲੈਂਦੇ ਹੈਗੇ ਆ। ਮੈਂ ਸਾਰਿਆਂ ਨੂੰ, ਜਿੰਨੇ ਵੀ ਮੇਰੇ ਬੱਚੇ ਆ ਮੇਰੇ ਨਾਲ ਜੁੜੇ ਹੋਏ ਨੇ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ, ਜੋ ਵੀ ਮੇਰੀ ਆਵਾਜ਼ ਸੁਣ ਰਹੇ ਹੈ, ਮੈਂ ਸਭ ਨੂੰ ਇਹੀ ਕਹੂੰਗੀ ਵੀ ਖੁਸ਼ੀ ਆਪਣੇ ਅੰਦਰ ਦੇਖੋ ਤੁਸੀਂ, ਬਾਹਰੋਂ ਨਾ ਦੇਖੋ। ਡ ਟੈਨਸ਼ਨਾਂ ਕਿਸ ਨੂੰ ਹੈ ਨਹੀਂ, ਟੈਨਸ਼ਨ ਮੈਨੂੰ ਹੈ ਨਹੀਂ, ਟੈਨਸ਼ਨਾਂ ਬਹੁਤ ਨੇ, ਪਰ ਮੈਂ ਉਹਨਾਂ ਨੂੰ ਟਾਈਮ ਨਹੀਂ ਦਿੰਦੀ ਸੋਚਣ ਵਾਸਤੇ।
ਮੈਂ ਸੋਚਦੀ ਨਹੀਂ, ਮੈਂ ਟਾਈਮ ਨਹੀਂ ਦਿੰਦੀ। ਮੈਨੂੰ ਪਤਾ ਲੱਗ ਜੇ ਨਾ ਜਦੋਂ ਵੀ ਮੇਰੇ ਦਿਮਾਗ 'ਤੇ ਹੁਣ ਕੋਈ ਗੱਲ ਆਊਗੀ, ਮੈਂ ਉੱਠ ਕੇ ਅਤੇ ਆਪਦਾ ਕੰਮ ਲੱਗ ਜਾਂਦੀ ਹਾਂ। ਮੈਨੂੰ ਪਤਾ ਹੁੰਦਾ ਕਿਉਂਕਿ ਜੇ ਮੈਂ ਆਪਦੇ ਆਪ ਨੂੰ ਬਿਜੀ ਰੱਖੂੰਗੀ ਨਾ ਸਾਰਾ ਦਿਨ, ਤਾਂ ਮੈਨੂੰ ਰਾਤ ਨੂੰ ਪੈਂਦੀ ਨੂੰ ਵੀ ਨੀਂਦ ਉਹਨੇ ਉਹਦੀ ਆ ਜਾਣਾ, ਫਿਰ ਮੈਨੂੰ ਕੋਈ ਸੋਚਣ ਦੀ ਲੋੜ ਨਹੀਂ ਪੈਣੀ ਹੈਗੀ। ਆਪਾਂ ਕੀ ਕਰ ਲਾਂਗੇ ਜੇ ਆਪਾਂ ਸੋਚ ਵੀ ਲਵਾਂਗੇ? ਚਲੋ ਮੰਨ ਲੈਂਦੇ ਹਾਂ ਵੀ ਮੈਂ ਸੋਚ ਲੈਂਦੀ ਹਾਂ, ਮੈਂ ਸੋਚੀ ਜਾਂਦੀ ਹਾਂ, ਸੋਚ ਸੋਚ ਕੇ ਮੈਂ ਕੀ ਕਰ ਲੂੰਗੀ? ਕੁਛ ਵੀ ਨਹੀਂ ਹੁੰਦਾ। ਹੋਣਾ ਉਹੀ ਹੈ ਜੋ ਉਹਨੂੰ ਦਾ ਦਾਤੇ ਨੂੰ ਮਨਜ਼ੂਰ ਹੈ, ਉਹੀ ਹੋਣਾ। ਆਪਣੇ ਸੋਚੇ ਤੋਂ ਕੁਛ ਨਹੀਂ ਹੁੰਦਾ। ਆਪਾਂ ਸੋਚ ਕੇ ਪੈਂਦੇ, ਆਪਾਂ ਕਿਸੇ ਨੂੰ ਮਿਲਣ ਜਾਂਦੇ ਹਾਂ ਜਾਂ ਆਪਾਂ ਨੂੰ ਕੋਈ ਮਿਲਣ ਆ ਗਿਆ ਹੈ ਨਾ, ਅਤੇ ਆਪਾਂ ਉਹਨੂੰ ਬਾਹਰ ਤੱਕ ਸੀ ਆਫ ਕਰਕੇ ਆਉਂਦੇ ਹਾਂ, ਆਪਾਂ ਉਹਨੂੰ ਬਾਹਰ ਤੱਕ ਛੱਡ ਕੇ ਆਉਂਦੇ ਹਾਂ, ਤਾਂ ਆਪਾਂ ਕਹਿੰਦੇ ਹਾਂ ਵੀ ਹਾਂ ਠੀਕ ਹੈ, ਫਿਰ ਕੱਲ੍ਹ ਫੇਰ ਮਿਲਦੇ ਹਾਂ ਆਪਾਂ। ਜਾਂ ਅਗਲਾ ਆਪਾਂ ਨੂੰ ਕਹਿ ਕੇ ਜਾਂਦਾ ਵੀ ਹਾਂ ਕੱਲ੍ਹ ਫੇਰ ਮਿਲਦੇ ਆ। ਇਹ ਕੀ ਪਤਾ ਉਹਨੇ ਵਿਚਾਰੇ ਨੇ ਜਦੋਂ ਨੂੰ ਆਪਾਂ ਨੂੰ ਮਿਲਣ ਆਉਣਾ ਮਿਲਣ ਆਉਣਾ, ਜਦੋਂ ਨੂੰ ਕੱਲ੍ਹ ਨੂੰ ਉਹਨੇ ਮਿਲਣ ਆਉਣਾ, ਅਤੇ ਉਦੋਂ ਨੂੰ ਆਪਾਂ ਹੋਈਏ ਹੀ ਨਾ। ਆਪਾਂ ਗਰੰਟੀਆਂ ਵੱਡੀਆਂ ਵੱਡੀਆਂ ਲੈ ਕੇ ਬਹਿ ਜਾਂਦੇ ਹਾਂ ਜੀ ਵੀ ਆਪਾਂ ਹਾਂ ਆਪਾਂ ਕੱਲ੍ਹ ਨੂੰ ਮਿਲ ਲਾਂਗੇ ਜਾਂ ਆਪਾਂ ਕੱਲ੍ਹ ਨੂੰ ਫਲਾਣੇ ਥਾਂ 'ਤੇ ਜਾਣਾ। ਮੇਰੀ ਤਾਂ ਇਹੀ ਸੋਚ ਹੋਈ ਪਈ ਹੈ, ਕਿਉਂਕਿ ਠੋਕਰਾਂ ਮੈਨੂੰ ਵੀ ਬਹੁਤ ਲੱਗੀਆਂ ਨੇ, ਦੁੱਖ ਮੈਨੂੰ ਵੀ ਬਹੁਤ ਲੱਗੇ ਨੇ। ਮੇਰੀ ਤਾਂ ਇਹੀ ਸੋਚ ਹੋਈ ਪਈ ਹੈ ਵੀ ਬਸ ਜਿਹੜਾ ਕੰਮ ਕਰ ਲਿਆ ਨਾ, ਬਸ ਉੱਥੋਂ ਤੱਕ ਹੀ ਆਪਣੇ ਸੋਚ ਲਓ, ਇੱਦੋਂ ਅੱਗੇ ਨਾ ਟੈਨਸ਼ਨ ਲਓ ਤੁਸੀਂ ਵੀ ਆਪਾਂ ਸਵੇਰ ਨੂੰ ਐਂ ਕਰ ਲਾਂਗੇ, ਸਵੇਰ ਨੂੰ ਆਪਾਂ ਕੀ, ਸਵੇਰ ਨੂੰ ਆਪਾਂ ਪਹਾੜੋਂ ਪੱਥਰ ਲਿਆਵਾਂਗੇ, ਹੈ ਨਾ? ਦਿਨ ਚੜੂਗਾ, ਦੇਖੀ ਜਾਊਗੀ ਜਦੋਂ ਨੂੰ ਕੁਛ ਹੋਊਗਾ। ਆਪਦੇ ਆਪ ਨੂੰ ਕੰਮ ਦੇ ਵਿੱਚ ਬਿਜੀ ਰੱਖ ਲਓ, ਇੰਨਾ ਕੁ ਬਿਜੀ ਰੱਖ ਲਓ ਵੀ ਤੁਹਾਨੂੰ ਬਾਕੀ ਗੱਲਾਂ ਦੀ ਕੋਈ ਯਾਦ ਹੀ ਨਾ ਆਵੇ ਵੀ ਬਾਕੀ ਕੋਈ ਗੱਲਾਂ ਸੀਗੀਆਂ। ਗਰੰਟੀਆਂ ਅੱਜ ਕੱਲ੍ਹ ਆਪਾਂ ਗਰੰਟੀਆਂ ਮੰਗਣ ਬਹਿ ਜਾਂਦੇ ਹਾਂ ਹਰੇਕ ਹੀ। ਕਈ ਮੇਰੇ ਕੋਲੇ ਵੀ ਵਿਚਾਰੀਆਂ ਭੈਣਾਂ ਫੋਨ ਕਰਦੀਆਂ, ਦੀਦੀ ਆਹ ਚਿਹਰੇ 'ਤੇ ਤੂੰ ਮਲਾਈ ਲਾਉਣ ਨੂੰ ਦੱਸਤਾ, ਤੂੰ ਦਹੀਂ ਲਾਉਣ ਨੂੰ ਦੱਸਤਾ, ਇਹਦੀ ਪੱਕੀ ਗਰੰਟੀ ਹੈ, ਸੌ ਪਰਸੈਂਟ ਗਰੰਟੀ ਹੈ ਕਿ ਕੱਚੀ ਗਰੰਟੀ ਹੈ? ਇੱਕ ਲੇਡੀਜ਼ ਨੇ ਤਾਂ ਮੈਨੂੰ ਮੈਸੇਜ ਕੀਤਾ, ਕਹਿੰਦੀ ਜੀ ਜਿਹੜਾ ਨੁਸਖਾ ਦੱਸਿਆ ਦਹੀਂ ਲਾਉਣ ਵਾਲਾ, ਇਹ ਤੁਸੀਂ ਪੱਕਾ ਦੱਸਿਆ ਕਿ ਕੱਚਾ ਦੱਸਿਆ ਜੀ? ਇਹ ਇਹ ਕੱਚਾ ਤਾਂ ਨਹੀਂ ਜੀ? ਲੈ ਦੱਸੋ, ਇਹ ਕਾਹਦੀਆਂ ਗਰੰਟੀਆਂ ਜੀ? ਗਰੰਟੀ ਹੈਗੀ ਇਹ ਸਿਰਫ ਇੱਕ ਚੀਜ਼ ਦੀ, ਇੱਕ ਚੀਜ਼ ਦੀ ਗਰੰਟੀ ਹੈ, ਹੰਡਰਡ ਪਰਸੈਂਟ ਗਰੰਟੀ ਹੈ, ਹੰਡਰਡ ਪਰਸੈਂਟ ਗਰੰਟੀ ਮੈਂ ਦਿੰਦੀ ਹਾਂ ਉਸ ਚੀਜ਼ ਦੀ। ਉਹ ਗਰੰਟੀ ਕੀ ਹੈ? ਸਿਰਫ ਮੌਤ ਵੀ ਆਉਣੀ ਹੀ ਆਉਣੀ ਹੈ, ਉਹਨੇ ਹਰ ਹਾਲਤ ਦੇ ਵਿੱਚ ਆਉਣਾ। ਇਹ ਹੰਡਰਡ ਪਰਸੈਂਟ ਗਰੰਟੀ ਨਾਲ ਮੈਂ ਕਹਿੰਦੀ ਹਾਂ ਵੀ ਮੌਤ ਨੇ ਆਉਣਾ ਹੀ ਆਉਣਾ, ਜਿਉਂਦੀ ਚੀਜ਼ ਦੀ ਕੋਈ ਗਰੰਟੀ ਨਹੀਂ ਜੀ। ਇਹ ਇਹਨਾਂ ਚੀਜ਼ਾਂ ਦੀਆਂ ਗਰੰਟੀਆਂ ਕਾਹਦੀਆਂ ਗਰੰਟੀਆਂ ਨੇ? ਇਹਨਾਂ ਦੀਆਂ ਸਰੀਰ ਦੀਆਂ ਕਾਹਦੀਆਂ ਗਰੰਟੀਆਂ ਨੇ? ਇਹ ਤਾਂ ਬਸ ਬਿਨਾਂ ਗਰੰਟੀ ਤੋਂ ਹੀ ਚੱਲਦੇ ਆ ਜੀ, ਇਹ ਤਾਂ ਬਿਨਾਂ ਗਰੰਟੀ ਤੋਂ ਹੀ ਆਪਣੇ ਦਿਨ ਨਿਕਲਦੇ ਨੇ। ਗਰੰਟੀਆਂ ਤਾਂ ਗਰੰਟੀ ਤਾਂ ਸਿਰਫ ਇੱਕ ਮੌਤ ਦੀ ਹੈ, ਜਿਹੜੀ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਆਪਾਂ ਹੰਡਰਡ ਪਰਸੈਂਟ ਆਪਣੇ 'ਤੇ ਉਹ ਆਉਣੀ ਆਉਣੀ ਆ, ਉਹਨੂੰ ਕੋਈ ਮੰਨਦਾ ਹੀ ਨਹੀਂ ਗਾ, ਹੈ ਨਾ? ਮਰਨਾ ਸੱਚ, ਤੇ ਜਿਉਣਾ ਝੂਠ। ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਬੇਟਾ ਮਰਨਾ ਸੱਚ ਹੈ। ਅਸੀਂ ਕਹਿ ਦਿੰਦੇ ਬਾਪੂ ਜੀ ਤੁਸੀਂ ਮਰਨ ਦੀਆਂ ਗੱਲਾਂ ਕਿਉਂ ਕਰਦੇ ਹੁੰਦੇ ਹੋ? ਕਹਿੰਦਾ ਬੇਟਾ ਮਰਨਾ ਸੱਚ ਹੈ, ਜਿਉਣਾ ਝੂਠ ਹੈ, ਮੌਤ ਦਾ ਕੀ ਪਤਾ ਹੁਣ ਆ ਜੂਗੀ ਮਿੰਟ 'ਚ, ਉਹਨੇ ਕਿਹੜਾ ਕਿਸੇ ਨੂੰ ਪੁੱਛ ਕੇ ਆਉਣਾ। ਜਿਉਂਦੇ ਤਾਂ ਜਿੰਨਾ ਚਿਰ ਆਪਾਂ ਬੈਠੇ ਹਾਂ ਬੈਠੇ ਹਾਂ ਬਸ, ਤੇ ਜਦੋਂ ਮੌਤ ਆਈ ਉਹਨੇ ਕਿਹੜਾ ਕਿਸੇ ਨੂੰ ਪੁੱਛ ਕੇ ਆਉਣਾ ਬੇਟਾ, ਇਹਦੀ ਕੋਈ ਗਾਰੰਟੀ ਨਹੀਂ ਗੀ। ਇਸ ਕਰਕੇ ਭਾਈ ਟੈਨਸ਼ਨ ਨਾ ਲਿਆ ਕਰੋ। ਜਿੰਨੀ ਜ਼ਿਆਦਾ ਤੁਸੀਂ ਟੈਨਸ਼ਨ ਲਓਗੇ, ਜ਼ਿਆਦਾ ਦਿਮਾਗ ਨੂੰ ਚੱਕੋਗੇ, ਉਨਾ ਜ਼ਿਆਦਾ ਸਰੀਰ ਖਰਾਬ ਹੋਊਗਾ। ਜੋ ਵੀ ਜ਼ਿੰਦਗੀ ਆ ਤੁਹਾਡੇ ਕੋਲੇ, ਜੋ ਵੀ ਪਲ ਹੈਗੇ ਨੇ, ਜੋ ਵੀ ਤੁਹਾਡੇ ਕੋਲੇ ਘੜੀਆਂ ਨੇ, ਉਹਨੂੰ ਤੁਸੀਂ ਹੱਸ ਕੇ ਕੱਢ ਲਓ, ਆਪਦਾ ਮਸਤ ਹੋ ਕੇ ਕੱਢਿਆ ਕਰੋ, ਖਾਇਆ ਪੀਆ ਕਰੋ, ਮਸਤ ਰਿਹਾ ਕਰੋ। ਤੁਸੀਂ ਇਹਨਾਂ ਚੀਜ਼ਾਂ ਨੂੰ ਨਾ ਜ਼ਿਆਦਾ ਸੋਚਿਆ ਕਰੋ। ਜਦੋਂ ਤੁਹਾਨੂੰ ਪਤਾ ਲੱਗਦਾ ਵੀ ਸੋਚ ਆਉਂਦੀ ਹੈ, ਉਦੋਂ ਕੋਈ ਬੁੱਕ ਲੈ ਕੇ ਉਹ ਪੜ੍ਹਨ ਲੱਗ ਗਏ, ਜਾਂ ਮਤਲਬ ਕਿਤੇ ਘੁੰਮਣ ਚਲੇ ਗਏ, ਇੱਧਰ ਉੱਧਰ ਹਰਿਆਲੀ ਨੂੰ ਦੇਖ ਲਿਆ ਵੀ ਕੀ ਚੀਜ਼ ਬਣੀ ਜਾਂਦੀ ਹੈ ਜਾਂ ਕੀ ਚੀਜ਼ ਬਣ ਗਈ ਹੈ ਨਾ, ਉਹ ਚੀਜ਼ਾਂ ਦੇਖ ਲਈਆਂ। ਬਾਹਰ ਨਿਕਲਿਆ ਕਰੋ ਸਵੇਰੇ ਉੱਠ ਕੇ, ਪੰਛੀ ਉੱਡਦੇ ਫਿਰਦੇ ਹੁੰਦੇ ਨੇ ਉਹ ਦੇਖਿਆ ਕਰੋ ਤੁਸੀਂ, ਜਾਨਵਰ ਤੁਰੇ ਫਿਰਦੇ ਹੁੰਦੇ ਨੇ ਉਹ ਦੇਖਿਆ ਕਰੋ ਤੁਸੀਂ ਬਾਹਰ ਨਿਕਲ ਕੇ। ਇਹ ਪ੍ਰਾਕਿਰਤੀ ਹੈ, ਹੋਰ ਇੱਥੇ ਕੁਛ ਨਹੀਂ। ਪ੍ਰਾਕਿਰਤੀ ਦੇਖਿਆ ਕਰੋ ਤੁਸੀਂ ਵੀ ਹੁਣ ਕਿਵੇਂ ਮਤਲਬ ਪੇੜ ਪੌਦੇ ਆਪਦਾ ਇਹਨਾਂ ਨੇ ਫੇਰ ਵਰਕ ਸ਼ੁਰੂ ਕਰਤਾ। ਰਾਤ ਨੂੰ ਸਾਰੇ ਸੁੰਨਸਾਨ ਸੈਂ ਸੈਂ ਹੋ ਜਾਂਦੀ ਹੈ ਹੈ ਨਾ, ਸਵੇਰ ਨੂੰ ਫੇਰ ਵਰਕ ਸ਼ੁਰੂ ਕਰ ਲੈਂਦੇ ਆ। ਉਵੇਂ ਤੁਸੀਂ ਆਪਦਾ ਕੋਈ ਨਾ ਕੋਈ ਆਪਦਾ ਜਿਉਣ ਦਾ ਤਰੀਕਾ ਬਣਾਓ ਵੀ ਆਪਾਂ ਕੋਈ ਛੋਟਾ ਮੋਟਾ, ਜਿਹਨੂੰ ਕਿਸੇ ਨੂੰ depresion ਹੈ ਜਾਂ ਟੈਨਸ਼ਨ 'ਚ ਬੰਦਾ ਰਹਿੰਦਾ ਵੀ ਆਪਾਂ ਛੋਟਾ ਮੋਟਾ ਕੋਈ ਆਪਦਾ ਇਹੋ ਜਿਹਾ ਕੰਮ ਕਰੀਏ ਜਿਹਦੇ ਆਪਾਂ ਲਾਲਚ ਲੱਗੇ ਰਹੀਏ, ਜਾਂ ਕੋਈ ਆਪਦੀ ਮੰਡਲੀ ਬਣਾਓ ਦੋ ਚਾਰ ਜਣਿਆਂ ਦੀ ਵੀ ਆਪਾਂ ਇੱਕ ਦੂਜੇ ਨਾਲ ਬਹਿ ਕੇ ਆਪਾਂ ਗੱਲਾਂ ਕਰੀਏ, ਦੁੱਖ ਸੁੱਖ ਖੋਲੀਏ, ਆਪਣਾ ਆਪਣਾ ਮਨ ਹੋਰ ਹੋਵੇ, ਆਪਾਂ ਪਤਾ ਹੈ ਵੀ ਸ਼ਾਮ ਨੂੰ ਆਪਾਂ ਬੈਠਣਾ ਹੀ ਬੈਠਣਾ ਹੈ ਨਾ। ਇਹੋ ਜਿਹਾ ਤੁਸੀਂ ਕੋਈ ਸਿਸਟਮ ਸੈੱਟ ਕਰ ਲਓ ਆਪਦਾ। ਅਤੇ ਬਾਕੀ ਐਡੀ ਟੈਨਸ਼ਨਾਂ ਪਰਿਆਸ਼ਾ ਪਰੇਸ਼ਾਨੀਆਂ ਨਹੀਂ ਕਰੀਦੀਆਂ ਹੁੰਦੀਆਂ। ਟੈਨਸ਼ਨ ਪਰੇਸ਼ਾਨੀ ਨਾਲ ਤਾਂ ਬੰਦੇ ਦੀ ਸਿਹਤ ਖਤਮ ਹੀ ਹੁੰਦੀ ਆ, ਬਣਦੀ ਨਹੀਂ ਹੈਗੀ। ਚੰਗਾ ਖਾਓ, ਚੰਗਾ ਪੀਓ, ਵਧੀਆ ਆਪਦੇ ਲਾ ਕੇ ਤੜਕੇ ਫੜਕੇ ਲਾ ਕੇ ਖਾ ਕੇ ਅਤੇ ਮੈਂ ਕਹਿੰਦੀ ਹਾਂ ਆਰਾਮ ਨਾਲ ਆਪਦੀ ਜ਼ਿੰਦਗੀ ਜਿਉ, ਕੰਮ ਧੰਦੇ ਜੋ ਤੁਹਾਡੇ ਹੈਗੇ ਨੇ ਕਰੋ ਜੀ। ਉਸ ਤੋਂ ਬਾਅਦ ਆਰਾਮ ਨਾਲ ਸੌਂ ਜਾਓ। ਜਦੋਂ ਆਪਾਂ ਨੀਂਦ ਪੂਰੀ ਲਵਾਂਗੇ, ਆਪਣੀਆਂ ਟੈਨਸ਼ਨਾਂ ਵੀ ਠੀਕ ਹੋ ਜਾਣਗੀਆਂ, ਆਪਣੀਆਂ ਡਿਪਰੈਸ਼ਨਾਂ ਵੀ ਠੀਕ ਹੋ ਜਾਣਗੀਆਂ ਜੀ, ਸਭ ਕੁਛ ਠੀਕ ਹੋ ਜੂ। ਮੇਰਾ ਮੇਰੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਮੇਰੇ ਬੱਚਿਆਂ ਨੂੰ, ਮੇਰੇ ਵੀਰਾਂ ਨੂੰ, ਭੈਣਾਂ ਨੂੰ ਮੇਰੀਆਂ ਨੂੰ, ਜੇ ਵਧੀਆ ਲੱਗੀਆਂ ਗੱਲਾਂ ਮੇਰੀਆਂ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੀ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ। ਸਿਹਤ ਸੰਬੰਧੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸਿਹਤ ਬਾਰੇ ਤੁਸੀਂ ਕੁਛ ਪੁੱਛਣਾ ਹੋਵੇ ਪੁੱਛ ਸਕਦੇ ਹੋ ਜੀ। ਅੱਠ ਤੋਂ ਦਸ ਆਪਣਾ ਕਾਲ ਦਾ ਟਾਈਮ ਹੁੰਦਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਾਲ ਕਰਕੇ ਤੁਸੀਂ ਸਾਰਾ ਕੁਛ ਮੈਨੂੰ ਪੁੱਛ ਸਕਦੇ ਹੋ ਜੀ। ਠੀਕ ਹੈ ਜੀ। ਅਤੇ ਬਾਕੀ ਜੇ ਕੋਈ ਇੰਨਾ ਗੱਲਾਂ ਕਰਦਿਆਂ ਤੋਂ ਕਿਸੇ ਨੂੰ ਕੋਈ ਠੇਸ ਪਹੁੰਚੀ ਹੈ ਜੀ, ਜਾਂ ਕਿਸੇ ਦੇ ਕੋਈ ਦਿਲ ਨੂੰ ਲੱਗ ਗਈ ਗੱਲ, ਤਾਂ ਆਪਾਂ ਖਿਮਾ ਮੰਗਦੇ ਹਾਂ ਜੀ ਉਸ ਗੱਲ ਦੀ, ਹੈ ਨਾ। ਅਤੇ ਪਰ ਮੇਰਾ ਤਾਂ ਸੋਚ ਇਹੀ ਰਹਿੰਦੀ ਹੈ ਵੀ ਕੋਈ ਵੀ ਬੰਦਾ ਟੈਨਸ਼ਨ 'ਚ ਨਾ ਰਹੇ। depresion ਬਹੁਤ ਗੰਦੀ ਚੀਜ਼ ਹੈ, ਜੇ ਕਿਸੇ ਨੂੰ ਹੋ ਜੇ ਤਾਂ ਇਹ ਤੋਂ ਬਚੋ ਜਿੰਨਾ ਬਚਿਆ ਜਾਂਦਾ। ਇਸ ਕਰਕੇ ਮਸਤ ਰਹੋ, ਖੁਸ਼ ਰਹੋ। ਇਸੇ ਕਰਕੇ ਕਿਹਾ ਵੀ ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾਅ ਸੱਜਣਾ।
ਇੱਥੇ ਰੋਂਦੇ ਚਿਹਰੇ ਨਹੀਂ ਵਿਖਦੇ, ਹੱਸਣ ਦੀ ਆਦਤ ਪਾ ਸੱਜਣਾ। ਹੱਸੋ ਤੇ ਮਸਤ ਰਹੋ ਤੇ ਸਵਸਥ ਰਹੋ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਸੁਣਨ ਵਾਸਤੇ। Okay, bye.